ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਹੀ ਚੈਨਲ Sukhjeena ਤੇ। ਅੱਜ ਇੱਕ ਛੋਟੀ ਜਿਹੀ ਸਟੋਰੀ, ਬਾਲਟੀ। ਦੀਪਕ ਅਕਸਰ ਘਰ ਦੀਆਂ ਕੁਝ ਬੇਲੋੜੀਆਂ ਚੀਜ਼ਾਂ, ਬੱਚਿਆਂ ਦੇ ਪੁਰਾਣੇ ਖਿਡੌਣੇ ਤੇ ਪੁਰਾਣੇ ਕੱਪੜੇ ਗਰੀਬ ਬੱਚਿਆਂ ਨੂੰ ਵੰਡ ਦਿੰਦਾ ਹੈ। ਅੱਜ ਵੀ ਉਸਨੇ ਉਹ ਥੈਲਾ ਚੁੱਕਿਆ ਅਤੇ ਉਹ ਇੱਕ ਗਰੀਬ ਬਸਤੀ ਵਿੱਚ ਗਿਆ ਤਾਂ ਉੱਥੇ ਕੁਝ ਬੱਚੇ ਖੇਡ ਰਹੇ ਸਨ। ਦੀਪਕ ਨੇ ਥੈਲਾ ਕਾਰ 'ਚੋਂ ਉਤਾਰਿਆ ਤੇ ਬੱਚਿਆਂ ਕੋਲ ਲਿਜਾ ਕੇ ਰੱਖ ਦਿੱਤਾ। ਬੱਚਿਆਂ ਨੇ ਖੁਸ਼ੀ-ਖੁਸ਼ੀ ਮਿੰਟਾਂ ਵਿੱਚ ਹੀ ਖਿਡੌਣੇ ਚੁੱਕ ਲਏ। ਦੀਪਕ ਇੱਕ ਪਾਸੇ ਖੜ੍ਹਾ ਇਹ ਨਜ਼ਾਰਾ ਦੇਖ ਰਿਹਾ ਸੀ। ਇਹ ਨਜ਼ਾਰਾ ਦੇਖ ਕੇ ਉਸਦੇ ਮਨ ਨੂੰ ਸਕੂਨ ਮਿਲ ਰਿਹਾ ਸੀ। ਉਸ ਦੇ ਮੂੰਹ 'ਤੇ ਮੁਸਕਾਨ ਸੀ। ਉਹਨਾਂ ਬੱਚਿਆਂ ਵਿੱਚ ਰਾਜੂ ਵੀ ਸੀ। ਰਾਜੂ ਦੀ ਉਮਰ 10 ਸਾਲ ਦੀ ਸੀ, ਜੋ ਦੀਪਕ ਦੇ ਘਰ ਸਫਾਈਆਂ ਦਾ ਕੰਮ ਕਰਦਾ ਸੀ। ਦੀਪਕ ਨੇ ਦੇਖਿਆ ਕਿ ਰਾਜੂ ਨੇ ਕਿਸੇ ਵੀ ਖਿਡੌਣੇ 'ਤੇ ਹੱਥ ਨਾ ਲਾਇਆ। ਉਸਨੇ ਸਿਰਫ ਇੱਕ ਪਲਾਸਟਿਕ ਦੀ ਇੱਕ ਛੋਟੀ ਜਿਹੀ ਬਾਲਟੀ ਹੀ ਚੁੱਕੀ। ਇਹ ਦੇਖ ਕੇ ਦੀਪਕ ਨੇ ਰਾਜੂ ਨੂੰ ਕੋਲ ਬੁਲਾਇਆ ਤੇ ਪੁੱਛਿਆ, "ਰਾਜੂ, ਇਹ ਕੀ? ਤੂੰ ਇੱਕ ਛੋਟੀ ਬਾਲਟੀ ਹੀ ਲਈ ਹੈ, ਜਦ ਕਿ ਸਾਰੇ ਬੱਚੇ ਇੱਕ ਦੂਜੇ ਤੋਂ ਅੱਗੇ ਹੋ ਕੇ ਖਿਡੌਣੇ ਚੁੱਕ ਰਹੇ ਨੇ, ਬਲਕਿ ਉਹ ਤਾਂ ਇੱਕ ਦੂਜੇ ਤੋਂ ਝਪਟਾਂ ਵੀ ਮਾਰ ਰਹੇ ਨੇ। ਕੀ ਤੈਨੂੰ ਖਿਡੌਣੇ ਨਹੀਂ ਪਸੰਦ?" ਰਾਜੂ ਨੇ ਨੀਵੀਂ ਪਾਈ ਹੱਥ ਵਿੱਚ ਬਾਲਟੀ ਫੜੀ ਖੜ੍ਹਾ ਸੀ ਤੇ ਉਦਾਸ ਹੋ ਕੇ ਕਹਿਣ ਲੱਗਿਆ, "ਬਾਬੂ ਜੀ, ਖਿਡੌਣੇ ਤਾਂ ਮੈਨੂੰ ਬਹੁਤ ਪਸੰਦ ਨੇ, ਪਰ ਮੈਨੂੰ ਇੱਕ ਬਾਲਟੀ ਚਾਹੀਦੀ ਹੈ। ਘਰ ਬੀਬੀ ਜੀ ਨੇ ਮੈਨੂੰ ਪੋਚੇ ਲਾਉਣ ਲਈ ਜੋ ਬਾਲਟੀ ਦਿੱਤੀ ਹੈ, ਉਹ ਬਹੁਤ ਵੱਡੀ ਹੈ। ਮੇਰੇ ਤੋਂ ਪਾਣੀ ਨਾਲ ਭਰੀ ਹੋਈ ਚੁੱਕੀ ਨਹੀਂ ਜਾਂਦੀ। ਬਹੁਤ ਔਖਾ ਲੱਗਦਾ ਹੈ। ਹੁਣ ਮੈਂ ਇਹ ਬਾਲਟੀ ਨਾਲ ਪੋਚੇ ਲਾਇਆ ਕਰਾਂਗਾ।" ਉਹ ਬਾਲਟੀ ਨੂੰ ਉਲਟੀ ਕਦੇ ਸਿੱਧੀ ਕਰਕੇ ਦੇਖ ਰਿਹਾ ਸੀ ਤੇ ਉਸ ਦੇ ਚਿਹਰੇ 'ਤੇ ਮੁਸਕਾਨ ਸੀ। ਇਹ ਸੁਣਦੇ ਹੀ ਦਾਨੀ ਦੀਪਕ ਠਠੰਬਰ ਗਿਆ। ਉਸ ਨੂੰ ਅਹਿਸਾਸ ਹੋਇਆ ਕਿ ਛੋਟੇ ਬੱਚੇ ਤੋਂ ਕੰਮ ਕਰਾਉਣਾ ਵੀ ਤਾਂ ਇੱਕ ਜ਼ੁਲਮ ਹੈ। ਉਸ ਨੂੰ ਇਹ ਦਾਨ ਪੁੰਨ ਸਭ ਬੇਕਾਰ ਹਨ। ਉਸ ਨੇ ਉਸੇ ਵਕਤ ਰਾਜੂ ਨੂੰ ਸਫਾਈਆਂ ਦੇ ਕੰਮ ਤੋਂ ਹਟਾ ਕੇ ਸਕੂਲ ਭੇਜਣ ਅਤੇ ਉਸ ਦੇ ਸਕੂਲ ਦਾ ਸਾਰਾ ਖਰਚ ਚੁੱਕਣ ਦੀ ਸੋਚ ਲਈ ਸੀ। ਧੰਨਵਾਦ। ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। Thank you.